नौ दशमलव छह पाँच करोड़ रुपए की लागत से आठ महीने में बनेगा घरोटा दीनानगर संपर्क मार्ग, पचास गांवों को मिलेगी राहत। कैबिनेट मंत्री ने कहा कि परमवीर चक्र विजेता गुरबचन सिंह सलारिया और फिल्म स्टार देव आनंद के गांवों को जाने वाली इस सड़क को अपग्रेड कर बनेगा plain road. Gharota Iravati news. Gharota को दीनानगर से जोड़ने वाली संपर्क सड़क का निर्माण नौ दशमलव छह पाँच करोड़ रुपए की लागत से निर्मित किया जाएगा, जिससे क्षेत्र के पचास गांवों को बड़ी राहत मिलेगी। यह बात पंजाब सरकार के कैबिनेट मंत्री लाल चंद कटारूचक ने भीमपुर में बनने वाली नई सड़क का शिलान्यास करते हुए कही। कैबिनेट मंत्री लाल चंद कटारूचक ने कहा कि घरोटा दीनानगर संपर्क मार्ग पिछले काफी समय से उपेक्षित था। इसे प्लेन रोड में अपग्रेड कर शामिल किया गया, जिससे वर्तमान लोड और ट्रैफिक के अनुरूप बनाया जा सके। उन्होंने कहा कि यह नई सड़क ग्यारह किलोमीटर लंबी और अठारह फीट चौड़ी होगी और आठ महीने में बनकर तैयार हो जाएगी। इसमें तीन लेयर मटेरियल और पाँच साल का रखरखाव भी होगा।
ਅ, ਅੱਜ ਬੜਾ ਇਤਿਹਾਸਕ ਦਿਨ ਹੈ ਤੇ ਖਾਸ ਕਰਕੇ ਮੇਰੀ ਵਿਧਾਨ ਸਭਾ ਹਲਕਾ ਭੋਆ ਦੇ ਜਿਹੜਾ ਘਰੋਟਾ ਟੂ ਦੀਨਾਨਗਰ ਰੋਡ ਹੈ, ਇਹ ਰੋਡ ਲੰਬੇ ਅਰਸੇ ਤੋਂ, ਕਈ ਸਾਲਾਂ ਤੋਂ ਜਿਹੜਾ ਉਹ ਖੰਡਰ ਸੀਗਾ। ਕਈ ਸਰਕਾਰਾਂ ਆਈਆਂ, ਕਈ ਅ, ਸਰਕਾਰਾਂ ਗਈਆਂ, ਪਰ ਇੱਥੋਂ ਦੇ ਲੋਕਾਂ ਦੀ ਬਿਪਤਾ ਦੂਰ ਨਹੀਂ ਹੋਈ। ਸੋ ਮੈਂ ਜਦੋਂ ਐਮਐਲਏ ਬਣਿਆ ਤੇ ਇਸ ਇਲਾਕੇ ਦੀਆਂ ਸੜਕਾਂ ਵੱਲ ਦੇਖ ਕੇ ਮੇਰੇ ਮਨ 'ਚ ਇੱਕੋ ਹੀ ਅ, ਜਿਹੜਾ ਚਾਅ ਸੀਗਾ ਵੀ ਉਹ ਘੜੀ, ਉਹ ਪਲ ਜਲਦੀ ਆਣ ਜਦੋਂ ਮੈਂ ਇਹਨਾਂ ਸੜਕਾਂ ਦਾ ਨਿਰਮਾਣ ਕਰਕੇ ਆਪਣੇ ਇਲਾਕੇ ਦੇ ਲੋਕਾਂ ਦੀ ਝੋਲੀ 'ਚ ਪਾਵਾਂ। ਸੋ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਕਿ ਅ, ਉਹਨਾਂ ਨੇ ਬਹੁਤ ਖੁੱਲ੍ਹੇ ਮਨ ਦੇ ਨਾਲ ਮੇਰੇ ਹਲਕੇ ਨੂੰ ਪੈਸੇ ਦਿੱਤੇ ਆ। ਸੋ ਜਿੱਥੇ ਅ, ਬਾਕੀ ਚੁਹੱਤਰ ਸੜਕਾਂ ਦਾ ਅ, ਮਤਲਬ ਕੰਮ ਲੱਗਿਆ, ਉਹਨਾਂ ਲਈ ਪੈਸੇ ਆਏ ਆ, ਵਿਸ਼ੇਸ਼ ਤੌਰ ਤੇ ਅ, ਮੇਰੇ ਇਲਾਕੇ ਦੀ ਇਹ ਜਿਹੜੀ ਸੜਕ ਆ, ਇਹ ਪਲਾਨ ਰੋਡ 'ਚ ਪਈ ਆ। ਸੋ ਮੈਨੂੰ ਖੁਸ਼ੀ ਆ ਅੱਜ ਤੀਹ ਪੈਂਤੀ ਅ, ਪਿੰਡਾਂ ਦੇ ਅ, ਲੋਕਾਂ ਦੀ ਜਿਹੜੀ ਲੰਬੇ ਸਮੇਂ ਤੋਂ ਉਹਨਾਂ ਦਾ ਅ, ਜਿਹੜਾ ਉਹ ਡਿਮਾਂਡ ਸੀਗੀ, ਉਹਨੂੰ ਅੱਜ ਬੁਰ ਪਿਆ। ਸੋ ਇਹ ਸੜਕ ਜਿਹੜੀ ਆ ਗਿਆਰਾਂ ਕਿਲੋਮੀਟਰ ਲੰਬੀ ਹੋਏਗੀ ਘਰੋਟਾ ਟੂ ਆਪਣਾ ਦੀਨਾਨਗਰ। ਔਰ ਕਮਾਲ ਦੀ ਗੱਲ ਇਹ ਆ ਕਿ ਇਸ ਰੋਡ ਦੇ ਅ, ਅੰਦਰ ਸਾਡੇ ਦੋ ਬਹੁਤ ਹੀ ਵੱਡੇ ਨਾਂ, ਸ਼ਹੀਦ ਗੁਰਬਚਨ ਸਿੰਘ ਸਲਾਰੀਆ, ਜਿਨ੍ਹਾਂ ਨੂੰ ਸਭ ਤੋਂ ਪਹਿਲਾਂ ਅ, ਜਿਹੜਾ ਉਹ ਸ਼ੌਰਿਆ ਚੱਕਰ ਮਿਲਿਆ, ਤੇ ਅ, ਦੇਵਾਨੰਦ ਜੀ ਜਿਹੜੇ ਬਾਲੀਵੁੱਡ ਦੇ ਵੱਡੇ ਸਟਾਰ ਨੇ, ਘਰੋਟਾ ਉਹਨਾਂ ਦਾ ਪਿੰਡ ਹੈ। ਸੋ ਵੱਡੇ ਮਨੁੱਖ ਨੇ, ਵੱਡੇ ਅ, ਸਟਾਰ ਨੇ ਜਿਨ੍ਹਾਂ ਦੇ ਅ, ਪਿੰਡ ਇਸ ਰੋਡ ਤੇ ਪੈਂਦੇ ਆ। ਸੋ ਇਹ ਗਿਆਰਾਂ ਕਿਲੋਮੀਟਰ ਲੰਬੀ ਔਰ ਨੌਂ ਕਰੋੜ ਪੈਂਹਠ ਲੱਖ ਰੁਪਏ ਦੇ ਵਿੱਚ ਜਿਹੜੀ ਆ ਇਹ ਸੜਕ ਦਾ ਨਿਰਮਾਣ ਹੋਣਾ, ਅਠਾਰਾਂ ਫੁੱਟ ਚੌੜੀ ਹੋਏਗੀ। ਸੋ ਅ, ਇਹ ਸੁਗਾਤ ਦਿੰਦੇ ਆ ਮੈਂ ਵੀ ਅੱਜ ਕਾਫੀ ਹੌਲਾ ਮਹਿਸੂਸ ਕਰ ਰਿਹਾ। ਸੋ ਮੇਰੇ ਇਲਾਕੇ ਦੇ ਲੋਕਾਂ ਨੂੰ ਅੱਜ ਤੁਸੀਂ ਦੇਖਿਆ ਵੱਡੀ ਗਿਣਤੀ 'ਚ ਲੋਕ ਆਏ ਆ ਤੇ ਕਮਾਲ ਦੀ ਗੱਲ ਤੇ ਇਹ ਆ ਵੀ ਜਿਹੜੇ ਪਟਾਕੇ ਮੁੰਡੇ ਦੀ ਘੋੜੀ ਚੜ੍ਹਨ ਵੇਲੇ ਲੋਕੀ ਚਲਾਉਂਦੇ ਸੀ, ਉਹ ਅੱਜ ਸੜਕ ਦੇ ਉਦਘਾਟਨ ਵੇਲੇ ਲੋਕੀ ਚਲਾ ਰਹੇ ਆ। ਸੋ ਇਹ ਲੋਕਾਂ ਦੇ ਅੰਦਰੋਂ ਜਿਹੜਾ ਖੁਸ਼ੀ ਦਾ ਉਲਾਸ ਹੈ। ਸੋ ਮੇਰੇ ਵੱਲੋਂ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਨੌਂ ਕਰੋੜ ਪੈਂਹਠ ਲੱਖ ਦੇ ਵਿੱਚ ਸੜਕ ਦਾ ਨਿਰਮਾਣ ਹੋਣਾ ਤੇ ਮੈਂ ਅਫਸਰ ਸਾਡੇ ਨਾਲ ਖੜ੍ਹੇ ਨੇ, ਸਾਡੇ ਐਕਸੀਅਨ ਤੇ ਸਾਡੇ ਜਿਨ੍ਹਾਂ ਨੇ ਕੰਮ ਕਰਨਾ ਜਿਸ ਫਰਮ ਨੇ, ਉਹ ਠੇਕੇਦਾਰ ਸਾਹਿਬ ਵੀ ਨਾਲ ਖੜ੍ਹੇ ਆ। ਤੇ ਮੈਂ ਕੱਲ੍ਹ ਵੀ ਪਰਸਨਲ ਮਿਲ ਕੇ ਇਹਨਾਂ ਨੂੰ ਗੱਲ ਕਹੀ ਤੇ ਅੱਜ ਵੀ ਮੀਡੀਆ ਸਾਹਮਣੇ ਕਹਿ ਰਿਹਾ ਕਿ ਨੌਂ ਕਰੋੜ ਪੈਂਹਠ ਲੱਖ ਦੇ ਵਿੱਚੋਂ ਅਸੀਂ ਇੱਕ ਰੁਪਈਆ ਵੀ ਜਿਹੜਾ ਆ ਸਾਡਾ ਜਿਹੜਾ ਹਿੱਸਾ ਨਹੀਂ ਹੋਏਗਾ। ਤੁਸੀਂ ਇਮਾਨਦਾਰੀ ਨਾਲ ਕੰਮ ਕਰਨਾ, ਫਰੀਡਮ ਹੋ ਕੇ ਕੰਮ ਕਰਨਾ ਔਰ ਅਸੀਂ ਇਹ ਪੈਸਾ ਲੋਕਾਂ ਦਾ ਪੈਸਾ ਲੋਕਾਂ ਦੇ ਨਾਲ ਲੱਗੇ, ਇਹੀ ਇਹਨਾਂ ਨੂੰ ਅਸੀਂ ਜਿਹੜੀ ਉਹ ਹਦਾਇਤ ਕੀਤੀ ਆ, ਵਧੀਆ ਕੰਮ ਹੋਵੇ। ਸੋ ਮੇਰੇ ਵੱਲੋਂ ਇਲਾਕਾ ਨਿਵਾਸੀਆਂ ਨੂੰ।